ਤੇ ਸਰਕਾਰੀ ਸਕੂਲ ਤੇ ਚਾਹ ਦੇ 16,000 ਰੁਪਏ ਨਾ ਦੇਣ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਕੁੜੀਆਂ ਦੇ ਸਰਕਾਰੀ ਸਕੂਲ 'ਚ ਇੱਕ ਨਵਾਂ ਵਿਵਾਦ ਖੜਾ ਹੋ ਗਿਆ ਹੈ, ਜਿੱਥੇ ਕਿ ਕੰਟੀਨ ਵਾਲੇ ਨੇ ਸਕੂਲ ਦੇ ਸਟਾਫ ਅਤੇ ਪ੍ਰਿੰਸੀਪਲ ਤੇ ਚਾਹ ਪੀ ਕੇ 16,000 ਰੁਪਏ ਦਾ ਬਿੱਲ ਨਾ ਅਦਾ ਕਰਨ ਨੂੰ ਲੈ ਕੇ ਧਰਨਾ ਲਗਾ ਦਿੱਤਾ ਹੈ। ਪ੍ਰਿੰਸੀਪਲ ਸਮੇਤ ਸਟਾਫ ਤੇ ਚਾਹ ਪੀ ਕੇ ਪੈਸੇ ਨਾ ਦੇਣ ਅਤੇ ਉਸ ਦੀ ਕੰਟੀਨ ਧੱਕੇ ਨਾਲ ਬੰਦ ਕਰਵਾਉਣ ਦੇ ਇਲਜ਼ਾਮ ਲਗਾਏ ਗਏ ਨੇ। ਧਰਨੇ ਤੇ ਬੈਠੇ ਵਿਅਕਤੀ ਨੇ ਸਕੂਲ ਖਿਲਾਫ ਪ੍ਰਦਰਸ਼ਨ ਕੀਤਾ ਅਤੇ ਇਨਸਾਫ ਦੀ ਮੰਗ ਕੀਤੀ। ਹਾਲਾਂਕਿ ਇਸ ਦੌਰਾਨ ਜਦੋਂ ਉਸ ਵਿਅਕਤੀ ਨੇ ਫੋਨ ਤੇ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਕੰਟੀਨ ਦਾ ਠੇਕਾ 30 ਅਪ੍ਰੈਲ ਤੱਕ ਦਾ ਹੈ ਅਤੇ ਇਸੇ ਕਾਰਨ ਉਸ ਦੀ ਕੰਟੀਨ ਬੰਦ ਕੀਤੀ ਗਈ ਹੈ, ਜਦਕਿ ਪੀੜਤ ਮੁਤਾਬਕ ਉਸ ਨੂੰ 15 ਮਈ ਤੱਕ ਦਾ ਠੇਕਾ ਦਿੱਤਾ ਗਿਆ ਹੈ ਅਤੇ 3000 ਰੁਪਏ ਜਮ੍ਹਾਂ ਨਾ ਕਰਵਾਉਣ ਦੇ ਇਵਜ਼ 'ਚ ਉਸ ਦੀ ਕੰਟੀਨ ਬੰਦ ਕਰਵਾਈ ਜਾ ਰਹੀ ਹੈ।
ਸਰ, ਤੁਸੀਂ ਕੱਲ ਉਹਨਾਂ ਨੂੰ ਭੇਜਿਆ ਵੀ ਕੰਟੀਨ ਨਹੀਂ ਖੋਲ੍ਹਣੀ ਜੀ। ਸਰ, ਉਹਨਾਂ ਨੇ ਤੁਹਾਡੇ ਜਿਹੜੇ ਆਹ ਕਲਰਕ ਰੂਮ 'ਚ ਬੈਠੇ ਹੁੰਦੇ ਹੋ ਸਰਦਾਰ ਜੀ, ਕੀ ਨਾਮ ਹੈ ਜੀ, ਉਹਨਾਂ ਸਪੈਸ਼ਲ ਕਹਿ ਕੇ ਗਏ ਨੇ ਵੀ ਕੱਲ ਕੰਟੀਨ ਨਹੀਂ ਖੋਲ੍ਹਣੀ ਜੇ ਜਦ ਤੱਕ ਤੁਸੀਂ ਪੇਮੈਂਟ ਨਹੀਂ ਜਮ੍ਹਾਂ ਕਰਾਉਂਦੇ।
ਨਹੀਂ, ਕੱਲ ਨਹੀਂ ਕਿਹਾ, 30 ਅਪ੍ਰੈਲ ਤੱਕ ਤੁਹਾਡਾ ਠੇਕਾ ਹੈ, 30 ਅਪ੍ਰੈਲ ਤੱਕ ਤੁਸੀਂ ਖੋਲ੍ਹਣੀ ਹੈ।
30 ਅਪ੍ਰੈਲ ਤੱਕ ਨਹੀਂ ਸਰ, 15 ਮਈ ਤੱਕ ਠੇਕਾ ਹੈ ਮੇਰਾ, 15 ਮਈ ਤੱਕ ਹੈ ਸਰ।
ਉਹ ਤਾਂ ਰਜੇ ਤਾਂ
ਮੇਰੇ ਕੋਲ ਰਿਟਰਨ 'ਚ ਹੈਗਾ ਜੀ, ਮੇਰੇ ਕੋਲ ਰਿਟਰਨ 'ਚ ਹੈਗਾ ਸਰ।
ਬਸ ਉਹੀ ਕਹਿ ਰਿਹਾ ਤੇ ਰਿਟਰਨ ਤੁਸੀਂ ਵੀ ਲਿਆਇਓ, ਸਾਡੇ ਕੋਲ ਵੀ ਪੂਰਾ ਫਾਈਲ 'ਚ ਪਿਆ।
ਫਿਰ ਸਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਵੀ 30 ਤਰੀਕ ਨੂੰ ਕੰਟੀਨ ਖਾਲੀ ਕਰ ਦਿਓ ਸਾਨੂੰ? ਉਹ ਰੋਜ਼ ਕਹਿ ਕੇ ਜਾਂਦੇ ਵੀ 30 ਨੂੰ ਖਾਲੀ ਕਰ ਦਿਓ।
ਸਾਡੇ ਕੋਲ 30 ਅਪ੍ਰੈਲ ਲਿਖਿਆ ਹੋਇਆ, ਅਸੀਂ ਦੇ ਦਿੱਤਾ ਫਾਈਲ।
ਸਰ, ਮੇਰੇ ਕੋਲ ਰਿਟਰਨ 'ਚ ਹੈਗਾ, ਤੁਹਾਡੀ ਗੌਰਮੈਂਟ ਦੀ ਸਲਿੱਪ ਹੈਗੀ ਮੇਰੇ ਕੋਲ।
ਉਹ ਕੋਈ ਗੱਲ ਨਹੀਂ, ਤੂੰ ਆਪਣੀ ਦਿਖਾ ਦੇ, ਜੇ ਤੁਹਾਡੀ ਠੀਕ ਹੋਈ ਆਪਾਂ ਤੁਹਾਡੀ ਚਲਾ ਦਾਂਗੇ, ਸਾਨੂੰ ਕੋਈ ਚੱਕਰ ਨਹੀਂ। ਸਾਡੇ ਕੋਲ 30 ਅਪ੍ਰੈਲ ਲਿਖਿਆ ਹੋਇਆ ਰਾਜੇ, ਜੋ ਦਿੱਕਤ ਹੈ ਮੇਰੇ ਕੋਲ ਬੰਦਾ
ਨਹੀਂ, ਸਾਨੂੰ ਦੇਖੋ ਸਰ, ਇਹ ਐਂ ਵੀ ਤੁਸੀਂ ਪਹਿਲਾਂ ਪੂਰੇ ਡਾਕੂਮੈਂਟ ਦੇਖੋ ਨਾ, ਫਿਰ ਤੁਹਾਨੂੰ ਕਹੋ ਵੀ ਖਾਲੀ ਕਰਨੀ ਨਹੀਂ ਕਰਨੀ।
ਕਰ ਲੈ, ਕਰ ਲੈ, ਕਰ ਲੈ ਚੈੱਕ, 30 ਅਪ੍ਰੈਲ ਲਿਖਿਆ ਹੋਇਆ ਰਾਜੇ, 30 ਅਪ੍ਰੈਲ।
ਇੱਕ ਸਰ ਮੇਰਾ ਬਕਾਇਆ ਬੈਲੈਂਸ ਹੈ, ਤੁਸੀਂ ਆਪਣਾ 3000 ਕਹੀ ਜਾਂਦੇ ਹੋ ਵੀ 3000 ਜਮ੍ਹਾਂ ਕਰਾਓ। ਰੋਜ਼ ਮੈਨੂੰ ਇਸ ਗੱਲ ਪਿੱਛੇ ਟੌਰਚਰ ਹੋ ਰਿਹਾ ਜੀ। ਮੈਂ ਕਈ ਵਾਰ ਪੈਸੇ ਹੁੰਦੇ, ਜਦ ਮੈਂ 11,000 ਜਮ੍ਹਾਂ ਕਰਵਾਤਾ ਤਾਂ ਬਾਕੀ ਮੈਂ 3000 ਕਿਉਂ ਨਹੀਂ ਜਮ੍ਹਾਂ ਕਰਵਾਊਂ? ਉਹ ਸਰ ਕੱਲ੍ਹ ਇੰਨੇ ਬਦਤਮੀਜ਼ੀ ਨਾਲ ਤੁਹਾਡਾ ਬੰਦਾ ਬੋਲ ਕੇ ਗਿਆ ਵੀ ਕੱਲ੍ਹ ਕੰਟੀਨ ਨਹੀਂ ਖੋਲ੍ਹਣੀ ਤੁਸੀਂ, ਵੀ ਪ੍ਰਿੰਸੀਪਲ ਸਾਹਿਬ ਦਾ ਹੁਕਮ ਹੈ।
ਕੌਣ ਕੌਣ ਬੋਲ ਕੇ ਗਿਆ? ਕੌਣ ਬੰਦਾ
ਉਹ ਜੀਪੀ ਸਰ ਜਿਹੜੇ ਤੁਹਾਡੇ ਜੀ ਉਹ।
ਕਲਰਕ ਬੈਠਾ? PT?
ਹਾਂਜੀ ਹਾਂਜੀ।
ਉਹ ਯਾਰ ਪੀਟੀ ਦਾ ਤੈਨੂੰ ਪਤਾ ਖੜਾ ਹੋਣਾ ਬਾਹਰ।
ਕੌਣ ਕੌਣ ਜੀ? ਪੀਡੀ ਨਹੀਂ ਸਰ, ਪੀਡੀ ਨਹੀਂ, ਉਹ ਜਿਹੜੇ ਮੇਰੇ ਤੋਂ ਪੇਮੈਂਟ ਲੈਂਦੇ ਆ, ਜਮ੍ਹਾਂ ਕਰਵਾਉਂਦੇ ਆ ਜੀ।
ਤੇ ਪੀੜਤ ਗੌਰਵ ਕੁਮਾਰ ਮੁਤਾਬਕ ਉਸ ਨੇ ਖੰਨਾ ਦੇ ਸਰਕਾਰੀ ਸਕੂਲ 'ਚ ਕੰਟੀਨ ਦਾ ਠੇਕਾ ਲਿਆ ਸੀ। ਠੇਕਾ ਦਿੰਦੇ ਸਮੇਂ ਪਹਿਲਾਂ ਹੀ ਸ਼ਰਤ ਰੱਖੀ ਗਈ ਸੀ ਕਿ ਹਰ ਰੋਜ਼ ਉਹ ਸਕੂਲ ਦੇ ਸਟਾਫ ਨੂੰ 5 ਕੱਪ ਚਾਹ ਮੁਫਤ ਦੇਵੇਗਾ, ਜੋ ਕਿ ਉਹ ਪਿਲਾਉਂਦਾ ਵੀ ਰਿਹਾ ਹੈ। ਪਰ ਸਕੂਲ 'ਚ ਵੱਖ-ਵੱਖ ਸਮੇਂ ਹੋਏ ਸੈਮੀਨਾਰਾਂ ਅਤੇ ਹੋਰ ਪ੍ਰੋਗਰਾਮਾਂ ਮੌਕੇ ਉਸ ਵੱਲੋਂ ਜੋ ਵੀ ਬਿੱਲ ਸਕੂਲ ਸਟਾਫ ਨੂੰ ਦਿੱਤਾ ਗਿਆ, ਉਹ ਸਕੂਲ ਸਟਾਫ ਵੱਲੋਂ ਹਾਲੇ ਤੱਕ ਵੀ ਜਮ੍ਹਾਂ ਨਹੀਂ ਕਰਵਾਇਆ ਗਿਆ ਅਤੇ ਹੁਣ ਉਸ ਨੂੰ 30 ਅਪ੍ਰੈਲ ਨੂੰ ਕੰਟੀਨ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਪੀੜਤ ਮੁਤਾਬਕ ਉਹ ਠੇਕੇ ਦੇ 11,000 ਰੁਪਏ ਪਹਿਲਾਂ ਹੀ ਭਰ ਚੁੱਕਿਆ ਹੈ ਅਤੇ ਉਸ ਨੂੰ ਹੁਣ 3000 ਰੁਪਏ ਹੋਰ ਭਰਨ ਲਈ ਕਿਹਾ ਜਾ ਰਿਹਾ ਹੈ, ਜਦਕਿ ਉਸ ਤੇ ਖੁਦ ਵੀ ਸਕੂਲ ਸਟਾਫ ਵੱਲ 16,000 ਰੁਪਏ ਖੜੇ ਨੇ, ਜੋ ਕਿ ਹੁਣ ਸਕੂਲ ਪ੍ਰਿੰਸੀਪਲ ਅਤੇ ਦੂਜਾ ਸਟਾਫ ਭਰਨ ਤੋਂ ਪੂਰੀ ਤਰ੍ਹਾਂ ਮੁਨਕਰ ਹੋ ਰਿਹਾ ਹੈ।
ਕੀ ਨਾਮ ਤੁਹਾਡਾ?
ਵਰੁਣ ਕੁਮਾਰ ਜੀ।
ਕੀ ਗੱਲ ਹੋਈ ਜਿਹੜੀ ਅੱਜ ਸਕੂਲ ਦੇ, ਸਰਕਾਰੀ ਸਕੂਲ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ?
ਸਰ, ਇਹ ਮੇਰਾ ਨਾ ਜੀ 30 ਇਹਨਾਂ ਤੋਂ ਪਿਛਲੇ ਸਾਲ ਟੈਂਡਰ ਲਿਆ ਸੀਗਾ, ਠੇਕਾ ਭਰਿਆ ਸੀਗਾ 55,000 ਰੁਪਏ ਦਾ ਜੀ, ਤੇ ਮੇਰਾ 16-17 ਹਜ਼ਾਰ ਰੁਪਏ ਇਹਨਾਂ ਕੰਨੀ ਖੜਾ ਜੀ, ਉਹ ਨਹੀਂ ਪੇ ਕਰਦੇ ਵੇ। ਮੈਨੂੰ 3000 ਰੁਪਏ ਪਿੱਛੇ ਮੇਰੀ ਕੰਟੀਨ ਬੰਦ ਕਰਤੀ ਇਹਨਾਂ ਨੇ ਜੀ।
16-17 ਹਜ਼ਾਰ ਕਾਹਦਾ ਜੀ?
ਮੈਂ ਨਾ ਚਾਹ ਚੂਹ ਦਾ ਬਿੱਲ ਪ੍ਰਿੰਸੀਪਲ ਦਾ, ਹੋਰ ਸੈਮੀਨਾਰ ਵਗੈਰਾ ਲੱਗੇ ਆ ਜੀ, ਹੋਰ ਬਹੁਤ ਕੁਝ ਹੋਇਆ ਜੀ, ਲੇਬਰ ਦੇ ਪੈਸੇ ਨੇ ਜੀ।
ਨਹੀਂ, ਕਿਉਂ ਨਹੀਂ ਦੇ ਰਹੇ ਪੈਸੇ?
ਸਰ, ਇਹ ਕਹਿ ਰਹੇ ਉੱਪਰੋਂ ਪਾਸ ਨਹੀਂ ਹੋਏ ਜੀ।
ਕਿੰਨੇ ਚਿਰ ਦੇ ਪੈਸੇ ਨੇ?
ਸਰ, ਇੱਕ ਤਾਂ ਹੈਗੇ ਡੇਢ ਮਹੀਨੇ ਦੇ ਪੈਸੇ, ਇੱਕ ਹੈਗੇ 9 ਮਹੀਨੇ ਦੇ ਪੈਸੇ।
ਕਿਹਨੇ ਕਿਹਨੇ ਚਾਹ ਪੀਤੀ ਐ ਇੰਨੇ ਪੈਸਿਆਂ ਦੀ?
ਪ੍ਰਿੰਸੀਪਲ ਦੇ ਦਫ਼ਤਰ ਗਈ ਹੈ, ਕਲਰਕ ਰੂਮ ਦੇ ਰੋਜ਼ 5 ਕੱਪ ਫ੍ਰੀ ਜਾਂਦੇ ਆ, ਉਹਨਾਂ ਦਾ ਕੋਈ ਪੈਸਾ ਨਹੀਂ ਮਿਲਦਾ ਜੀ।
ਉਹ ਕਿਉਂ ਫ੍ਰੀ ਜਾਂਦੇ ਨੇ?
ਇਹ ਮੰਗਦੇ ਆ ਜੀ ਵੀ ਸਾਨੂੰ 5 ਕੱਪ ਰੋਜ਼ ਦੇ ਫ੍ਰੀ ਚਾਹੀਦੇ ਆ।
ਜੇ ਫ੍ਰੀ ਨਹੀਂ ਦਿੰਦੇ ਫਿਰ?
ਫਿਰ ਕੰਟੀਨ ਛੱਡਣੀ ਪੈਂਦੀ। ਇਹ ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਨੂੰ ਫ੍ਰੀ, ਮੈਂ ਕਿਹਾ ਚਲੋ ਕੋਈ ਨਹੀਂ ਦੇ ਦਿਆ ਕਰਾਂਗੇ ਜੀ, ਪਰ ਹੁਣ ਮੈਂ ਆਪਣਾ ਆਪ ਜ਼ਿਆਦਾ ਇੰਨਾ ਔਖਾ ਹੋਇਆ ਪਿਆ, ਪਰ ਮੇਰੇ ਕੋਲ ਪੈਸੇ ਨਹੀਂ ਸੀਗੇ ਭਰਾਉਣ ਨੂੰ। ਇਹਨਾਂ ਨੇ ਕੰਟੀਨ ਬੰਦ ਕਰਵਾਤੀ ਜੀ, ਕਹਿੰਦੇ ਕੰਟੀਨ ਨਹੀਂ ਖੋਲ੍ਹਣੀ ਤੁਸੀਂ।
ਕਿਹਨਾਂ ਨੇ ਕਿਹਾ ਜੀ ਇਹ?
ਇਹ ਪ੍ਰਿੰਸੀਪਲ ਸਰ ਨੇ ਜੀ।
ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਸਾਜ਼ਿਸ਼ ਹੋ ਸਕਦੀ ਹੈ?
ਸਾਜ਼ਿਸ਼ ਸਰ, ਇਹ ਮੈਨੂੰ ਭਜਾਉਣਾ ਚਾਹੁੰਦੇ ਨੇ ਜੀ, ਬਸ ਹੋਰ ਕੀ ਹੈ ਜੀ।
ਫਿਰ ਤੁਹਾਡਾ ਹੋਰ ਕੋਈ
30 ਅਪ੍ਰੈਲ ਨੂੰ ਕਹਿੰਦੇ ਖਾਲੀ ਕਰ ਦਿਓ ਇਹ।
ਹੋਰ ਕਾਰੋਬਾਰ ਹੈ ਤੁਹਾਡਾ ਜਿਹਨਾਂ ਘਰ ਦਾ ਗੁਜ਼ਾਰਾ ਚੱਲੇ?
ਹੋਰ ਮੇਰਾ ਕੋਈ ਕਾਰੋਬਾਰ ਨਹੀਂ ਸਰ।
ਹੁਣ ਕੀ ਮੰਗ ਕਰਦੇ ਹੋ?
ਸਰ, ਮੈਂ ਇਹੀ ਮੰਗ ਕਰਦਾ ਵੀ ਮੈਨੂੰ ਮੇਰੇ ਪੈਸੇ ਦਵਾਏ ਜਾਣ ਤੇ ਮੇਰੀ ਕੰਟੀਨ ਖੁਲਾਈ ਜਾਵੇ ਜੀ।
ਜੇ ਨਹੀਂ ਇਨਸਾਫ ਮਿਲਦਾ ਫਿਰ ਕੀ ਕਰੋਗੇ?
ਫਿਰ ਮੈਂ ਸਰ ਧਰਨੇ ਤੇ ਬੈਠੂੰਗਾ ਜੀ।
ਹਾਲਾਂਕਿ ਜਦੋਂ ਪੱਤਰਕਾਰਾਂ ਵੱਲੋਂ ਸਕੂਲ ਸਟਾਫ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕੋਈ ਵੀ ਸਕੂਲ ਦਾ ਅਧਿਕਾਰੀ ਜਾਂ ਫਿਰ ਅਧਿਆਪਕ ਸਾਹਮਣੇ ਨਹੀਂ ਆਇਆ ਅਤੇ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਇਸ ਵਿਅਕਤੀ ਨੂੰ 30 ਅਪ੍ਰੈਲ ਤੱਕ ਕੰਟੀਨ ਖੋਲ੍ਹਣ ਦਾ ਠੇਕਾ ਦਿੱਤਾ ਗਿਆ ਸੀ, ਜੋ ਕਿ ਹੁਣ ਕਰੀਬ 2-3 ਦਿਨ 'ਚ ਪੂਰਾ ਹੋ ਰਿਹਾ ਹੈ ਅਤੇ ਇਸੇ ਕਾਰਨ ਇਸ ਨੂੰ ਕੰਟੀਨ ਬੰਦ ਕਰਨ ਦੇ ਹੁਕਮ ਦਿੱਤੇ ਗਏ ਨੇ, ਪਰ 16,000 ਰੁਪਏ ਦੇ ਬਿੱਲ ਬਾਰੇ ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈ। ਫਿਲਹਾਲ ਇਸ ਪੀੜਤ ਵਿਅਕਤੀ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.